SAT SHREE AAKAL ji, welcome ਕਰਦੇ ਤੁਹਾਡਾ Kasidakari Designer Studio ਤੇ। ਹੋਪ ਸੋ ਤੁਸੀਂ ਆਪਣੇ ਆਪਣੇ ਪਲੇਸਿਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਜਿਹੜੀ ਆਪਣੀ ਅੱਜ ਦੀ ਕਲੈਕਸ਼ਨ ਲੈ ਕੇ ਆਏ ਆ, ਉਹ ਸਾਰੀ ਆਪਾਂ ਟੋਟਲੀ ਮਸ਼ੀਨ ਵਰਕ ਦੇ ਵਿੱਚ ਲੈ ਕੇ ਆਏ ਆਂਗੇ। ਤੇ ਅਸੀਂ ਤੁਹਾਨੂੰ ਫਸਟਲੀ ਹਮੇਸ਼ਾ ਇਹ ਯਕੀਨ ਦਿਵਾਉਣਾ ਚਾਹੁੰਦੇ ਹੁੰਦੇ ਹਾਂ ਕਿ ਜਿਹੜੀ ਸਾਡੀ ਐਮਬ੍ਰੋਇਡਰੀ ਹੈਗੀ, ਕਢਾਈ ਕਰਦੇ ਹਾਂ ਅਸੀਂ, ਉਹ ਪੂਰੀ ਵਧੀਆ ਗਰੰਟੀ ਵਾਲਾ ਵਰਕ ਹੁੰਦਾ ਜੀ ਸਾਡਾ। ਤੇ ਤੁਸੀਂ ਜਿੰਨਾ ਭੈਣਾਂ ਕੋਲ ਵੀ ਪਹਿਲਾਂ ਸੂਟ ਜਾਂਦੇ ਨੇ ਜੀ, ਉਹ ਹਮੇਸ਼ਾ ਇਸ ਚੀਜ਼ ਦੀ ਬਹੁਤ ਪ੍ਰੇਜ਼ ਕਰਦੀਆਂ ਨੇ ਤੇ ਸਾਡੇ ਤੋਂ ਬਾਰ-ਬਾਰ ਆਰਡਰ ਕਰਦੀਆਂ ਨੇਗੀਆਂ। ਤੇ ਤੁਸੀਂ ਵੀ ਸਾਡੀਆਂ ਪਹਿਲਾਂ ਵਾਲੀ ਵੀਡੀਓ ਵੀ ਦੇਖ ਸਕਦੇ ਹੋਗੇ। ਅਗਰ ਸਾਡੇ ਚੈਨਲ ਉੱਤੇ ਫਸਟ ਟਾਈਮ ਆਏ ਹੋ ਤਾਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਬਾਕੀ ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ ਹੁੰਦਾ ਜੀ, ਤੁਸੀਂ ਉਸ ਨੰਬਰ ਦੇ ਉੱਤੇ ਫੋਨ ਕਰਕੇ ਜਾਂ ਮੈਸੇਜ ਸੈਂਡ ਕਰਕੇ ਕੋਈ ਵੀ ਆਪਣੀ ਕੁਐਰੀ ਆ, ਉਹ ਤੁਸੀਂ ਆਪਣੀ ਕਲੀਅਰ ਕਰ ਸਕਦੇ ਹੋਗੇ। ਤੇ ਚਲੋ ਆਪਾਂ ਬਹੁਤਾ ਟਾਈਮ ਨਹੀਂ ਲਾਉਂਦੇ, ਤਾਂ ਆਪਣੀ ਅੱਜ ਦੀ ਕਲੈਕਸ਼ਨ ਜਿਹੜੀ ਸ਼ੁਰੂ ਕਰਦੇ ਹਾਂ। ਪਹਿਲਾਂ ਇੱਕ ਸੂਟ ਸਾਡੀ ਭੈਣ ਦੁਆਰਾ ਰੈਡੀ ਕਰਵਾਇਆ ਹੈਗਾ ਹਨਾ, ਤੇ ਅਸੀਂ ਉਹ ਸੂਟ ਤੁਹਾਨੂੰ ਸ਼ੋਅ ਕਰ ਦਿਆਂਗੇ। ਮੀਨਜ਼ ਤੁਸੀਂ ਕਿਤੇ ਵੀ ਬੈਠੇ ਹੋ ਔਰ ਕੋਈ ਵੀ ਤੁਹਾਡਾ ਡਿਜ਼ਾਈਨ ਆ, ਕੋਈ ਵੀ ਤੁਸੀਂ ਫੈਬਰਿਕ ਕਹਿੰਦੇ ਹੋਗੇ ਹਨਾ, ਤੇ ਅਸੀਂ ਉਸੇ ਤਰ੍ਹਾਂ ਤੁਹਾਨੂੰ ਕਸਟਮਾਈਜ਼ ਕਰਕੇ ਦੇਵਾਂਗੇ। ਬਾਕੀ ਜਿਹੜੇ ਸਾਡੇ ਸੂਟ ਕੋਲੇ ਸਾਡੇ ਕੋਲ ਅਵੇਲੇਬਲ ਹੁੰਦੇ ਨੇ, ਤੁਸੀਂ ਉਹ ਵੀ ਲੈ ਸਕਦੇ ਹੋ, ਵਿਦ ਸਟਿਚਿੰਗ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਲੈ ਸਕਦੇ ਹੋਗੇ। ਤੇ ਇੰਸਟਾਗ੍ਰਾਮ ਦੇ ਉੱਤੇ ਆਪਣਾ ਪੇਜ ਆ ਜੀ Kasidakari Designer Studio ਤੇ, ਤੇ ਤੁਸੀਂ ਉੱਥੇ ਵੀ ਉਹਨੂੰ ਫੋਲੋ ਜ਼ਰੂਰ ਕਰੋ। ਉੱਥੇ ਤੁਹਾਨੂੰ ਰੀਲਸ ਮਿਲ ਜਾਂਦੀਆਂ ਨੇ, ਜਿਹਦੇ ਨਾਲ ਤੁਸੀਂ ਮਤਲਬ ਕਿ ਆਪਣਾ ਜਿਹੜਾ ਸੂਟ ਆ ਦਾ ਡਿਜ਼ਾਈਨ ਵਗੈਰਾ ਦੇਖ ਸਕਦੇ ਹੋਗੇ। ਅੱਗੇ ਹੋ ਕੇ ਬਣਾ ਬੇਟਾ। ਤੇ ਇਹਦਾ ਆਪਾਂ ਦੇਖੋ ਕਲਰ ਦੱਸਦੇ ਹਾਂ ਤੁਹਾਨੂੰ। ਇਹਦਾ ਕਲਰ ਹੈ ਜੀ ਬਿਲਕੁਲ ਲੈਮਨ ਜਿਹਾ ਕਲਰ ਹੈਗਾ, ਲੈਮਨ ਯੈਲੋ ਕਲਰ ਹੈਗਾ। ਤੇ ਇਹ ਸਮਰ ਵੀਅਰ ਫੈਬਰਿਕ ਹੈਗਾ, ਫੈਬਰਿਕ ਜਿਹੜਾ ਹੈਗਾ ਸਮਰ ਵੀਅਰ ਹੈਗਾ। ਤੇ ਵਰਕ ਦਾ ਤੁਸੀਂ ਦੇਖ ਹੀ ਰਹੇ ਹੋਵੋਗੇ, ਬਹੁਤ ਸੋਹਣਾ ਨੀਟ ਐਂਡ ਕਲੀਨ ਵਰਕ ਹੋਇਆ ਵੇ ਆਪਣਾ। ਸਭ ਤੋਂ ਪਹਿਲਾਂ ਆਪਾਂ ਘੇਰੇ ਦੇ ਉੱਪਰ ਆ ਜਿਹੜਾ ਹਨਾ ਛੋਟੀ ਛੋਟੀ ਬੂਟੀ ਬਣਾਈ ਹੋਈ ਹੈਗੀ, ਤੇ ਕਲਰ ਕੰਟਰਾਸਟ ਤੁਸੀਂ ਕੋਈ ਵੀ ਕਰਵਾ ਸਕਦੇ ਹੋ। ਐਕਚੁਅਲ ਦੇ ਵਿੱਚ ਇਹਨਾਂ ਨੇ ਭੈਣ ਨੇ ਇਸ ਤਰ੍ਹਾਂ ਹੀ ਡਿਮਾਂਡ ਕੀਤੀ ਸੀ, ਤਾਂ ਆਪਾਂ ਇਸੇ ਕਲਰ ਦੀ ਕੰਬੀਨੇਸ਼ਨ ਕੀਤਾ ਹੈਗਾ। ਤੁਸੀਂ ਆਪਣੀ ਪਸੰਦ ਨਾਲ ਵੀ ਕਲਰ ਕੰਬੀਨੇਸ਼ਨ ਕਰਵਾ ਸਕਦੇ ਹੋ, ਜਿਵੇਂ ਆ ਗ੍ਰੀਨ ਦੀ ਜਗ੍ਹਾ ਦੇ ਉੱਤੇ ਤੁਸੀਂ ਕੋਈ ਵੀ ਕਲਰ ਪਵਾ ਸਕਦੇ ਹੋਗੇ। ਤੇ ਇੱਕ ਸ਼ੇਡ ਤਾਂ ਦੇਖੋ ਜੀ ਆਪਣਾ ਜਿਹੜਾ ਫੈਬਰਿਕ ਹੁੰਦਾ ਉਹਦੇ ਤੋਂ ਡਾਰਕ ਜਾਂ ਲਾਈਟ ਫੈਬ ਲੱਗਦਾ ਹੀ ਹੁੰਦਾਗਾ। ਬਾਕੀ ਜਿੰਨੇ ਵੀ ਤੁਸੀਂ ਇੱਕ ਜਾਂ ਦੋ ਕਲਰ ਆਪਦੀ ਚੋਇਸ ਮੁਤਾਬਕ ਹੀ ਪਵਾ ਸਕਦੇ ਹੋਗੇ। ਹੇਠਾਂ ਘੇਰੇ ਦੇ ਉੱਤੇ ਬੂਟੀ ਬਣੀ ਹੋਈ ਆ, ਫਿਰ ਆਪਣੀ ਪੂਰੀ ਪ੍ਰੋਪਰ ਫਲਾਵਰ ਦੀਆਂ ਦੋ ਬੇਲਸ ਜਾ ਰਹੀਆਂ ਨੇਗੀਆਂ ਉੱਪਰ ਤੱਕ, ਬਹੁਤ ਸੋਹਣੀਆਂ। ਤੇ ਬਾਕੀ ਸੈਂਟਰ ਦੇ ਵਿੱਚ ਵੀ ਆਪਣੇ ਇਸ ਤਰ੍ਹਾਂ ਦੋ ਫਲਾਵਰ ਬਣੇ ਹੋਏ ਨੇਗੇ। ਤੇ ਵਰਕ ਤੁਸੀਂ ਨੇੜੇ ਕਰਕੇ ਦੇਖ ਹੀ ਰਹੇ ਹੋਵੋਗੇ ਕਿ ਵੀ ਮੀਨਸ ਕਿੰਨੀ ਆਪਣੇ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ ਹੈਗਾ। ਮੀਨਸ ਕਿਤੋਂ ਵੀ ਤੁਹਾਨੂੰ ਕੋਈ ਥ੍ਰੈਡ ਨਹੀਂ ਮਿਲੇਗਾ, ਕਿਤੋਂ ਵੀ ਕਢਾਈ ਦੇਖੋ ਜੀ ਬਿਲਕੁਲ ਐ ਉੱਠੀ ਹੋਈ ਕਢਾਈ ਨਹੀਂ ਹੈਗੀ, ਜਿਸ ਤਰ੍ਹਾਂ ਐ ਲੱਗ ਰਿਹਾ ਜਿਵੇਂ ਫੈਬਰਿਕ ਦੇ ਉੱਤੇ ਪ੍ਰਿੰਟਿੰਗ ਹੋਈ ਵੀ ਹੋਵੇ, ਇਸ ਤਰ੍ਹਾਂ ਦਾ ਵਰਕ ਹੈਗਾ। ਤੇ ਬਾਕੀ ਇਹੀ ਵਾਲੀ ਬੇਲ ਆ ਜਿਹੜੀ ਆਪਾਂ ਬਾਜੂ ਦੇ ਉੱਪਰ ਬਣਾਈ ਹੈਗੀ ਸੇਮ ਹੀ।
ਇਸ ਤਰ੍ਹਾਂ। ਤੇ ਤੁਸੀਂ ਬਾਜੂ ਦੇ ਉੱਪਰ ਇਹ ਫਲਾਵਰ ਵੀ ਪਵਾ ਸਕਦੇ ਹੋ, ਛੋਟੀਆਂ ਬੂਟੀਆਂ ਵੀ ਪਵਾ ਸਕਦੇ ਹੋ, ਜਿਵੇਂ ਤੁਹਾਨੂੰ ਠੀਕ ਲੱਗੇ ਜੀ। ਇਹ ਕਸਟਮਾਈਜੇਸ਼ਨ ਦਾ ਮਤਲਬ ਇਹੀ ਹੁੰਦਾ ਕਿ ਤੁਸੀਂ ਆਪਣੀ ਪਸੰਦ ਮੁਤਾਬਕ ਬਣਾ ਸਕਦੇ ਹੋ। ਹੁਣ ਤੁਹਾਨੂੰ ਦੱਸਦੇ ਹਾਂ ਸਟਿਚਿੰਗ ਦੀ ਗੱਲ ਆ ਜੀ। ਸਟਿਚਿੰਗ ਤੁਸੀਂ ਦੇਖ ਹੀ ਰਹੇ ਹੋਵੋਗੇ, ਘੇਰੇ ਦੇ ਉੱਪਰ ਆਪਾਂ ਪ੍ਰੋਪਰ ਲੇਸ ਲਾ ਕੇ ਇਸ ਤਰ੍ਹਾਂ ਫਿਨਿਸ਼ਿੰਗ ਦਿੱਤੀ ਹੋਈ ਆ ਫਰੰਟ ਔਰ ਬੈਕ ਦੀ ਜੀ। ਇਹ ਆਪਾਂ ਸ਼ਰਟ ਆ ਜਿਹੜੀ ਲਾਈਨਿੰਗ ਲਾ ਕੇ ਤਿਆਰ ਕੀਤੀ ਹੈ। ਭੈਣ ਕਹਿੰਦੀ ਵੀ ਮੈਂ ਵਿਦਆਊਟ ਲਾਈਨਿੰਗ ਸੂਟ ਨਹੀਂ ਪਾਉਂਦੀਗੀ, ਇਸ ਕਰਕੇ ਸਾਰੇ ਆਪਾਂ ਚਾਰ ਚੁਫੇਰੇ ਘੇਰੇ ਤੇ ਚਾਕਾਂ ਦੇ ਉੱਤੇ ਆਪਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੈਗੀ। ਤੇ ਬਾਕੀ ਆਪਾਂ ਨੈਕ ਦਾ ਡਿਜ਼ਾਈਨ ਤੁਹਾਨੂੰ ਦਿਖਾ ਦਿੰਨੇ ਹਾਂ। ਅਸੀਂ ਹਮੇਸ਼ਾ ਇਸ ਤਰ੍ਹਾਂ ਕੋਸ਼ਿਸ਼ ਕਰਦੇ ਹਾਂ ਵੀ ਨੈਕ ਦਾ ਡਿਜ਼ਾਈਨ ਵੀ ਹਰੇਕ ਭੈਣ ਨੂੰ ਪਾ ਕੇ ਭੇਜੀਏ, ਬਟ ਕਈਆਂ ਨੂੰ ਨਹੀਂ ਪਸੰਦ ਹੁੰਦਾ, ਤਾਂ ਜਿਵੇਂ ਵੀ ਗੋਲ ਵੀ ਸ਼ੇਪ ਨੈਕ ਤੁਸੀਂ ਜਿਹੜਾ ਵੀ ਡਿਜ਼ਾਈਨ ਤੁਸੀਂ ਭੇਜੋਗੇ, ਅਸੀਂ ਉਸ ਤਰ੍ਹਾਂ ਦਾ ਡਿਜ਼ਾਈਨ ਵੀ ਅਸੀਂ ਬਣਾ ਕੇ ਦੇਵਾਂਗੇ ਤੁਹਾਨੂੰ। ਤੇ ਲੇਸ ਦੇ ਨਾਲ ਵਧੀਆ ਸੋਹਣਾ ਡਿਜ਼ਾਈਨ ਬਣਾਇਆ ਹੋਇਆ ਤੇ ਸੇਮ ਹੀ ਆਪਾਂ ਬਾਜੂ ਦੇ ਉੱਤੇ ਵੀ ਇਸੇ ਤਰ੍ਹਾਂ ਹੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੈਗੀ। ਤਾਂ ਸਮਰ ਵੀਅਰ ਸੂਟ ਆ, ਬਹੁਤ ਜ਼ਿਆਦਾ ਪਿਆਰਾ, ਤੇ ਸਟ੍ਰੇਟ ਬਾਟਮ ਬਣਵਾਈ ਹੈ ਭੈਣ ਨੇ ਇਹਦੇ ਵਿੱਚ ਆਪਣੀ। ਤੇ ਇਹ ਵਾਲਾ ਦੁਪੱਟਾ ਜੀ, ਦੁਪੱਟੇ ਦੇ ਉੱਤੇ ਵੀ ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਕੇ ਆਪਾਂ ਮੀਨਸ ਉਹ ਕਰਿਆਗਾ, ਕੋਟਾ ਡੋਰੀਆ ਦੀ ਆਪਾਂ, ਸੌਰੀ ਕੋਟਾ ਡੋਰੀਆ ਕਹਤਾ, ਬਰਬਰੀ ਦਾ ਆਪਾਂ ਦੁਪੱਟਾ ਲਗਾਇਆ ਹੈਗਾ ਤੇ ਉਹਦੇ ਨਾਲ ਆਪਾਂ ਇਸ ਤਰ੍ਹਾਂ ਲੇਸ ਦੀ ਫਿਨਿਸ਼ਿੰਗ ਦੇ ਕੇ ਪ੍ਰੋਪਰ ਨਾਲ ਸੂਟ ਵਧੀਆ ਰੈਡੀ ਕੀਤਾ ਹੈਗਾ। ਇਹ ਸੂਟ ਤੋਂ ਡਿਜ਼ਾਈਨ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਤੇ ਕਿਸੇ ਵੀ ਮੀਨਸ ਫੈਬਰਿਕ ਦੇ ਉੱਤੇ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ ਸਾਡੇ ਕੋਲੋਂ। ਜਿਹੜੇ ਪ੍ਰਾਈਸ ਸ਼ੋ ਹੋਣਗੇ ਜੀ ਤੁਹਾਨੂੰ, ਉਹ ਤੁਹਾਨੂੰ without dupatta, without stitching show ਹੋਣਗੇ, ਅਗਰ ਤੁਸੀਂ ਸੂਟ ਬਣਾਉਣਾ ਚਾਹੁੰਦੇ ਹੋ। ਬਟ ਹਾਂ, ਇਹ ਚੀਜ਼ ਜ਼ਰੂਰ ਅਸੀਂ ਕਹਿੰਦੇ ਕਿ ਫੈਬਰਿਕ ਦੇ ਨਾਲ ਨਾ ਥੋੜਾ ਡਿਫਰੈਂਸ ਆ ਜਾਂਦਾਗਾ ਪ੍ਰਾਈਸ ਦੇ ਵਿੱਚ। ਜਿੱਦਾਂ ਦਾ ਆਪਾਂ ਫੈਬਰਿਕ ਯੂਜ਼ ਕਰਦੇ ਹਾਂ ਹਨਾ, ਤਾਂ ਉਹਦੇ ਅਕੋਰਡਿੰਗ ਆਪਣਾ ਫਰਕ ਪੈ ਜਾਂਦਾਗਾ ਸੂਟ ਦੇ ਰੇਟ ਦਾ। ਪਰ ਅਸੀਂ ਤੁਹਾਨੂੰ ਇਸ ਫੈਬਰਿਕ ਦੇ ਅਕੋਰਡਿੰਗ ਤੁਹਾਨੂੰ ਰੇਟ ਅਸੀਂ ਸ਼ੋਅ ਕਰਾਂਗੇ। ਤੇ ਆਹ ਵਾਲੇ ਸੂਟ ਨੇ ਜੀ, ਇਹ ਵਾਲੇ ਤੁਸੀਂ ਸੂਟ ਬਾਏ ਕਰ ਸਕਦੇ ਹੋ ਸਾਡੇ ਤੋਂ। ਇੱਕ ਸਾਡੇ ਕੋਲ ਸੂਟ ਬਣੇ ਹੋਏ ਨੇ ਦੇਖੋ। ਤੇ ਇਹਦਾ ਕਲਰ ਆ ਜੀ ਪਿਸਤਾ ਗ੍ਰੀਨ ਜਿਹਾ ਕਲਰ ਆਪਾਂ ਕਹਿ ਸਕਦੇ ਹਾਂ ਇਹਦਾ, ਬਹੁਤ ਸੋਹਣਾ ਕਲਰ ਆ। ਤੇ ਇਹ ਲੇਲਨ ਖਾਦੀ ਕਾਟਨ ਦੇ ਵਿੱਚ ਫੈਬਰਿਕ ਹੈਗਾ, ਵਿਦਆਊਟ ਲਾਈਨਿੰਗ ਤੁਸੀਂ ਇਹਨੂੰ ਬਣਾ ਸਕਦੇ ਹੋ ਚਾਹੋ ਤਾਂ, ਤੇ ਜੇ ਚਾਹੋ ਤਾਂ ਲਾਈਨਿੰਗ ਵੀ ਲਗਵਾ ਸਕਦੇ ਹੋ, ਤੁਹਾਡੀ ਆਪਣੀ ਚੋਇਸ ਹੋਏਗੀ। ਤੇ ਮੀਨਸ ਜਿਹੜੇ ਸਮਰ ਵੀਅਰ ਫੈਬਰਿਕ ਹੈਗਾ, ਵਿਦਆਊਟ ਲਾਈਨਿੰਗ ਵੀ ਬਣ ਜਾਏਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵਰਕ ਦੀ। ਵਰਕ ਤੁਸੀਂ ਕਲੋਜ਼ ਅਪ ਲੈ ਕੇ ਦੇਖੋਗੇ, ਕਿੰਨਾ ਜ਼ਿਆਦਾ ਨੀਟ ਐਂਡ ਕਲੀਨ ਵਰਕ ਆ ਜੀ। ਮੀਨਸ ਸੂਟ ਦੇ ਫੈਬਰਿਕ ਦੇ ਨਾਲ ਹੀ ਬਿਲਕੁਲ ਮੈਚ ਕਰਦਾ ਹੁੰਦਾ, ਮੀਨਸ ਐ ਉੱਪਰ ਉੱਠਿਆ ਹੋਇਆ ਨਹੀਂ ਦਿਖੇਗਾ ਤੁਹਾਨੂੰ ਫੈਬਰਿਕ। ਅਗਰ ਤੁਸੀਂ ਸਾਡੇ ਤੋਂ ਕਦੇ ਵੀ ਸੂਟ ਮੰਗਵਾ ਕੇ ਦੇਖੋਗੇ, ਜਿਹੜੇ ਭੈਣਾਂ ਮੰਗਵਾਉਂਦੇ ਨੇ ਉਹ ਹਮੇਸ਼ਾ ਇਹ ਗੱਲ ਕਹਿੰਦੀਆਂ ਨੇ। ਤੇ ਮੀਨਸ ਤੁਸੀਂ ਆਪਣਾ ਮਸ਼ੀਨ ਵਾਸ਼ ਕਰੋ, ਹੈਂਡ ਵਾਸ਼ ਕਰੋ, ਫੈਬਰਿਕ ਜਾਂ ਵਰਕ ਨੂੰ ਕੁਛ ਵੀ ਨਹੀਂ ਹੋਵੇਗਾ ਜੀ। ਤੇ ਇਹ ਘੇਰਾ ਪ੍ਰੋਪਰ ਬਣਿਆ ਹੋਇਆਗਾ, ਹੈਵੀ ਦੇ ਵਿੱਚ ਘੇਰਾ ਬਣਿਆ ਹੋਇਆਗਾ। ਕਲਰ ਕੰਬੀਨੇਸ਼ਨ ਤੁਹਾਨੂੰ ਦਿਖ ਹੀ ਰਹੇ ਹੋਣਗੇ, ਕੰਟਰਾਸਟ ਬਹੁਤ ਸੋਹਣਾ ਬਣਿਆ ਹੋਇਆਗਾ। ਤੇ ਬਾਕੀ ਉੱਪਰ ਇਸ ਤਰ੍ਹਾਂ ਪੈਨਲ ਜਾਂਦੀਆਂ ਨੇਗੀਆਂ।
ਪ੍ਰੋਪਰ ਵੇਲਾਂ ਕਹਿੰਦੇ ਹੋ ਹਨਾ, ਪੈਨਲ ਜਾਂਦੀਆਂ ਨੇ। ਇਹਦੇ ਵਿੱਚ ਆਪਾਂ ਨੂੰ ਲੈਂਥ ਦੀ, ਘੇਰੇ ਦੀ ਕੋਈ ਪ੍ਰੋਬਲਮ ਨਹੀਂ ਆਏਗੀ, ਕਿਉਂਕਿ ਜੀ ਲੈਂਥ ਆ ਜਿਹੜੀ ਇਹਦੀ ਆਪਾਂ ਜਿੰਨੀ ਮਰਜ਼ੀ ਰੱਖ ਸਕਦੇ ਹੋ ਤੁਸੀਂ। ਤੇ ਵੈਸੇ ਅਸੀਂ ਜਿਹੜੀ ਇਹਦੀ ਲੈਂਥ ਰੈਡੀ ਕਰਵਾਉਣੇ ਹੁੰਦੇ ਆ ਪੰਤਾਲੀ ਛਿਆਲੀ ਤੱਕ ਇਹਦੀ ਲੈਂਥ ਅਸੀਂ ਕਰਵਾਉਣੇ ਹੁੰਦੇ ਆ, ਤੁਸੀਂ ਉਨੀ ਕਰਵਾ ਸਕਦੇ ਹੋ। ਤੇ ਬਾਕੀ ਘੇਰੇ ਦੀ ਅਸੀਂ ਜੇ ਇਹ ਮਤਲਬ ਕਿ ਤੇਈ ਇੰਚ ਘੇਰਾ ਤਿਆਰ ਕੀਤਾ ਹੁੰਦਾਗਾ, ਤਾਂ ਤੁਸੀਂ ਤੇਈ ਚੌਵੀ ਵੀ ਰੱਖ ਸਕਦੇ ਹੁੰਦੇ ਹੋ, ਕਿਉਂਕਿ ਇਹਦੇ ਵਿੱਚ ਕੀ ਆਉਂਦਾ ਗਾ, ਤੁਸੀਂ ਥੋੜ੍ਹੀ ਜਿਹੀ ਲੇਸ ਦੀ ਫਿਨਿਸ਼ਿੰਗ ਦੇਣੀ ਹੈਗੀ ਨਾਲ ਆਪਣੇ, ਤੇ ਤੁਸੀਂ ਘੇਰਾ ਚੌਵੀ ਇੰਚ ਆਰਾਮ ਨਾਲ ਕਰ ਸਕਦੇ ਹੋਗੇ। ਤੇ ਮਿਨੀਮਮ ਦੀ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ, ਤੁਸੀਂ ਘੱਟ ਵੀ ਘੇਰਾ ਕਰ ਸਕਦੇ ਹੋਗੇ। ਤੇ ਇਹ ਸੂਟ ਆ ਜਿਹੜਾ ਵਿਦ ਦੁਪੱਟਾ ਹੋਏਗਾ ਤੇ ਪੰਜ ਮੀਟਰ ਹੋਏਗਾ ਫੈਬਰਿਕ ਆ, ਆਲ ਓਵਰ ਆਲ ਓਵਰ ਮਤਲਬ ਕਿ ਫੈਬਰਿਕ ਹੈਗਾ ਇਹ ਇਕੱਠਾ ਪੰਜ ਮੀਟਰ ਕੱਪੜਾ ਹੈਗਾ। ਤੇ ਇਹ ਤੁਹਾਨੂੰ ਦਿਖਾਉਣਾ ਆ ਹੈਗਾ ਜੀ ਬਾਜੂ ਦਾ ਡਿਜ਼ਾਈਨ ਇਹਦਾ, ਇਹ ਬਾਜੂ ਤੇ ਬਣਿਆ ਹੋਇਆ ਹੈਗਾ। ਤੇ ਦੁਪੱਟਾ ਜਿਹੜਾ ਇਹਦਾ ਟੈਬੀ ਲਾਈਨਿੰਗ ਦੇ ਵਿੱਚ ਦੁਪੱਟਾ, ਅਸੀਂ ਫੈਬਰਿਕ ਦੱਸ ਰਹੇ ਹਾਂ ਤੁਹਾਨੂੰ, ਟੈਬੀ ਲਾਈਨਿੰਗ ਦੇ ਵਿੱਚ ਦੁਪੱਟਾ ਹੋਏਗਾ। ਤੇ ਪਲੱਸ ਚਾਰੋਂ ਸਾਈਡ ਆ ਜਿਹੜੀ ਦੁਪੱਟੇ ਦੇ ਇਹ ਤੁਸੀਂ ਦੇਖੋਗੇ ਕੱਟ ਵਰਕ ਕੀਤੀ ਹੋਈ ਹੈਗੀ। ਕੱਟ ਵਰਕ ਦੀ ਵੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ, ਤੁਹਾਨੂੰ ਕਿਤੇ ਵੀ ਇਦਾਂ ਨਹੀਂ ਹੈਗਾ ਵੀ ਧਾਗੇ ਲਮਕੀ ਜਾਂਦੇ ਆ ਜਾਂ ਫਿਰ ਤੁਹਾਨੂੰ ਕੋਈ ਮੀਨਸ ਕਟਿੰਗ ਪ੍ਰੋਪਰ ਨਹੀਂ ਹੋਈ ਵੀਗੀ ਹਨਾ, ਮੀਨਸ ਸਾਰਾ ਕੁਝ ਤੁਹਾਨੂੰ ਪ੍ਰੋਪਰ ਮਿਲੇਗਾ ਇਹਦੇ ਵਿੱਚ। ਪ੍ਰੋਪਰ ਢਾਈ ਮੀਟਰ ਮੀਨਸ ਕੱਪੜਾ ਹੋਏਗਾ ਦੁਪੱਟੇ ਦਾ। ਤੇ ਚੌੜਾਈ ਵੀ ਤੁਸੀਂ ਦੇਖ ਸਕਦੇ ਹੋ, ਕੋਈ ਛੋਟਾ ਦੁਪੱਟਾ ਨਹੀਂ ਹੈਗਾ, ਨਾਰਮਲ ਜਿੱਦਾਂ ਆਪਣੇ ਟੈਬੀ ਲਾਈਨਿੰਗ ਦੇ ਦੁਪੱਟੇ ਹੁੰਦੇ ਆ ਉਸ ਤਰ੍ਹਾਂ ਹੀ ਲਾਈਨਿੰਗ ਬਣੀ ਹੋਈ ਹੈ ਜੀ। ਤੁਸੀਂ ਦੇਖੋਗੇ ਇਹਦੇ ਵਿੱਚ ਇਦਾਂ ਦੁਪੱਟੇ ਦੇ ਵਿੱਚ, ਤੇ ਸਿਰ ਤੇ ਖੜਨ ਵਾਲਾ ਇਹ ਦੁਪੱਟਾ ਗਾ, ਇਸ ਤਰ੍ਹਾਂ ਨਹੀਂ ਹੈਗਾ ਕਿ ਇਹ ਕੋਈ ਤਿਲਕਵਾਂ ਦੁਪੱਟਾ, ਤੁਹਾਨੂੰ ਤੈਅ ਦੇ ਵਿੱਚ ਹੀ ਪਤਾ ਲੱਗ ਰਿਹਾ ਹੋਏਗਾ ਹਨਾ। ਤੇ ਵੀ ਸੋਹਣਾ ਦੁਪੱਟਾ ਗਾ, ਪੂਰੇ ਚਾਰੋਂ ਸਾਈਡ ਇਹਦੇ ਤੇ ਕੱਟ ਵਰਕ ਹੋਇਆ ਹੋਇਆ ਹੈਗਾ ਜੀ। ਤੇ ਕਲਰ ਕੰਬੀਨੇਸ਼ਨ ਮਹਿਰੂਨ ਦੇ ਨਾਲ ਕੀਤਾ ਹੋਇਆ ਹੈਗਾ। ਤਾਂ ਅਗਰ ਤੁਸੀਂ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਡੀਐਮ ਕਰ ਸਕਦੇ ਹੋਗੇ। ਤੇ ਇਹ ਵਾਲਾ ਡਿਜ਼ਾਈਨ ਵੀ ਤੁਸੀਂ ਕਿਸੇ ਵੀ ਮਤਲਬ ਕਿ ਫੈਬਰਿਕ ਦੇ ਉੱਤੇ, ਕਿਸੇ ਵੀ ਕਲਰ ਦੇ ਉੱਤੇ ਵੀ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋਗੇ। ਇਸੇ ਡਿਜ਼ਾਈਨ ਦੇ ਵਿੱਚ ਆਪਣੇ ਕੋਲ ਇੱਕ ਹੋਰ ਕਲਰ ਕੰਬੀਨੇਸ਼ਨ ਹੈਗਾ ਗਾ, ਤੇ ਇਹ ਹੈਗਾ ਜੀ ਆਪਣਾ ਯੈਲੋ ਲੈਮਨ ਕਲਰ, ਜਿਹੜਾ ਆਪਾਂ ਪਹਿਲਾਂ ਦਿਖਾਇਆ ਜਿਵੇਂ ਉਸੇ ਤਰ੍ਹਾਂ ਦੀ ਯੈਲੋ ਲੈਮਨ ਜਿਹਾ ਕਲਰ ਆ ਜੀ ਇਹਦਾ, ਕਿਉਂਕਿ ਸਮਰ ਦੇ ਵਿੱਚ ਇਸ ਤਰ੍ਹਾਂ ਦੇ ਕਲਰ ਹੀ ਆਪਾਂ ਨੂੰ ਵਧੀਆ ਲੱਗਦੇ ਹੁੰਦੇ ਹੈਗੇ। ਤੇ ਡਿਜ਼ਾਈਨ ਆ ਜਿਹੜਾ ਤੁਹਾਨੂੰ ਦੱਸਿਆ ਹੀ ਆ, ਸੇਮ ਹੀ ਡਿਜ਼ਾਈਨਿੰਗ ਕੀਤਾ, ਬਸ ਕਲਰ ਕੰਬੀਨੇਸ਼ਨ ਥੋੜੇ ਜਿਹੇ ਆਪਾਂ ਚੇਂਜ ਕੀਤੇ ਨੇਗੇ, ਹਲਕਾ ਫੁਲਕਾ ਜਿਹਾ, ਤੇ ਕੋਈ ਜ਼ਿਆਦਾ ਚੇਂਜ ਨਹੀਂ ਹੈਗਾ ਗਾ, ਬਿਲਕੁਲ ਸੇਮ ਹੀ ਆਪਣਾ ਵਰਕ ਹੋਇਆ ਹੋਇਆ ਹੈਗਾ ਤੇ ਸੇਮ ਹੀ ਫੈਬਰਿਕ ਆ ਦੋਨਾਂ ਦਾ ਜੀ, ਮੀਨਸ ਲੇਲਨ ਕਾਟਨ ਦੇ ਵਿੱਚ, ਖਾਦੀ ਦੇ ਵਿੱਚ। ਤੇ ਕਈ ਵਾਰ ਭੈਣਾਂ ਕਹਿੰਦੀਆਂ ਵੀ ਕਈ ਵਾਰ ਲੇਲਨ ਜਿਹੜੀ ਉਹ ਲੱਫ ਜਾਂਦੀ ਹੈ, ਇਦਾਂ ਹੋ ਜਾਂਦੀ ਹੈ, ਇਸ ਤਰ੍ਹਾਂ ਦੇ ਇਹਦੇ ਵਿੱਚ ਕੋਈ ਵੀ ਨਹੀਂ ਹੈਗਾ। ਤੁਸੀਂ ਫੈਬਰਿਕ ਦੇਖੋਗੇ ਬਹੁਤ ਸੋਹਣਾ ਫੈਬਰਿਕ ਹੈਗਾ ਤੇ ਬਿਲਕੁਲ ਵੀ ਇਸ ਤਰ੍ਹਾਂ ਕੋਈ ਲਫਣ ਵਾਲਾ ਪਿਓਰ ਕਾਟਨ ਦੇ ਵਿੱਚ ਹੈਗਾ। ਤੇ ਮੀਨਜ਼ ਕੋਈ ਇਦਾਂ ਦੀ ਫੈਬਰਿਕ ਦੀ ਵੀ ਆਪਾਂ ਨੂੰ ਕੰਪਲੇਂਟ ਹਜੇ ਤੱਕ ਨਹੀਂ ਆਈ। ਆਪਾਂ ਇਹਦੇ ਨਾਲ ਦੇ ਬਹੁਤ ਸਾਰੇ ਸੂਟ ਆ ਜਿਹੜੇ ਇਸ ਫੈਬਰਿਕ ਦੇ ਵਿੱਚ ਆਪਾਂ ਸੇਲ ਕਰ ਚੁੱਕੇ ਆਂਗੇ। ਤੇ ਵਰਕ ਦਾ ਤੁਹਾਨੂੰ ਹਮੇਸ਼ਾ ਦੱਸਦੀ ਆ ਵੀ ਗਰੰਟੀ ਵਾਲਾ ਵਧੀਆ ਵਰਕ ਹੈਗਾ, ਕੋਈ ਥ੍ਰੈਡ ਦੇ ਕਲਰ ਨਹੀਂ ਨਿਕਲਣਗੇ, ਕੁਛ ਨਹੀਂ ਇਦਾਂ ਹੋਏਗਾ ਜੀ। ਇਹ ਵੀ ਸੇਮ ਇਦਾਂ ਬਾਹਾਂ ਤੇ ਬੇਲ ਬਣੀ ਹੋਈ ਹੈ ਇਹਦੇ ਵੀ।
ਤੇ ਇਹਦਾ ਵੀ ਫੈਬਰਿਕ ਆ ਜਿਹੜਾ ਪੰਜ ਮੀਟਰ ਦੇ ਵਿੱਚ ਹੀ ਆ। ਤੇ ਇਹਦਾ ਤੁਹਾਨੂੰ ਦੁਪੱਟਾ ਸੇਮ ਇਹਦਾ ਉਹਦਾ ਟੈਬੀ ਲਾਈਨਿੰਗ ਦਾ ਦੁਪੱਟਾ ਜੀ, ਇਹ ਦੁਪੱਟਾ ਆਪਣਾ ਬਰਬਰੀ ਦਾ ਦੁਪੱਟਾ ਹੈਗਾ। ਤੇ ਬਰਬਰੀ ਵੀ ਜੀ ਬਹੁਤ ਤਰ੍ਹਾਂ ਦੀ ਆਉਂਦੀ ਆ ਹਨਾ, ਮੀਨਜ਼ ਆਪਾਂ ਕਹੀਏ ਤੇ ਬਹੁਤ ਸੌਫਟ ਵਾਲੀ, ਤੁਹਾਨੂੰ ਪਤਾ ਹੀ ਲੱਗਦਾ ਹੋਊਗਾ, ਬਰੀਕ ਚੈੱਕ ਵਾਲੀ ਤੇ ਬਹੁਤ ਸੌਫਟ ਵਾਲਾ ਫੈਬਰਿਕ ਹੈਗਾ। ਤੇ ਬਿਲਕੁਲ ਵੀ ਐ ਫੁੱਲਿਆ ਹੋਇਆ ਫੈਬਰਿਕ ਨਹੀਂ ਹੈਗਾ ਜੇ ਤੁਸੀਂ ਕਹੋਗੇ, ਬਿਲਕੁਲ ਇਦਾਂ ਇੰਨਾ ਥੋੜਾ ਜਿਹਾ ਬਣ ਜਾਂਦਾ ਹੈਗਾ ਜੀ ਇਹ। ਤੇ ਇਹਦੇ ਵੀ ਸਾਰੇ ਚਾਰੋਂ ਸਾਈਡ ਜਿਹੜੇ ਆਪਣੀ ਇਹ ਪ੍ਰੋਪਰ ਕੱਟ ਵਰਕ ਹੋਈ ਵੀ ਹੈ ਚਾਰੋਂ ਸਾਈਡ, ਮੀਨਸ ਤੁਹਾਨੂੰ ਕੋਈ ਲੇਸ ਲਗਾਉਣ ਦੀ ਲੋੜ ਨਹੀਂ ਹੈਗੀ ਵੀ ਜੇ ਤੁਸੀਂ ਕਹੋ ਵੀ ਹਾਂ ਲੇਸ ਦਾ ਅਲੱਗ ਤੋਂ ਖਰਚਾ ਆਉਂਦਾ ਜੀ ਇੱਦਾਂ ਹਨਾ, ਕੁਛ ਨਹੀਂ ਹੈਗਾ। ਢਾਈ ਮੀਟਰ ਦਾ ਪ੍ਰੋਪਰ ਦੁਪੱਟਾ ਹੋਏਗਾ, ਖੁੱਲੇ ਡੁੱਲੇ ਦੁਪੱਟੇ ਹੋਣਗੇ। ਤੇ ਤੁਹਾਨੂੰ ਚਲੋ ਇੱਕ ਦੁਪੱਟਾ ਅਸੀਂ ਖੋਲ ਕੇ ਵੀ ਦਿਖਾ ਦਿੰਨੇ ਆ। ਇਸ ਤਰ੍ਹਾਂ ਦੇਖੋਗੇ ਖੁੱਲੇ ਡੁੱਲੇ ਦੁਪੱਟੇ ਨੇ ਜੀ, ਐ ਨਹੀਂ ਹੈਗਾ ਕੋਈ ਦੁਪੱਟਾ ਕੋਈ ਛੋਟਾ ਹੋਏਗਾ। ਤੇ ਪ੍ਰੋਪਰ ਚਾਰੋਂ ਸਾਈਡ ਹੀ ਇਸ ਤਰ੍ਹਾਂ ਕੱਟ ਵਰਕ ਹੋਈ ਵੀ ਹੈਗੀ। ਤੇ ਇਹ ਸੀਗੀ ਜੀ ਆਪਣੀ ਅੱਜ ਦੀ ਕਲੈਕਸ਼ਨ, ਹੋਪਫੁਲੀ ਤੁਹਾਨੂੰ ਬਹੁਤ ਵਧੀਆ ਲੱਗੀ ਹੋਏਗੀ। ਤੇ ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਬਾਕੀ ਸਾਡੀ ਤੁਸੀਂ ਪ੍ਰੀਵੀਅਸ ਵੀਡੀਓ ਵੀ ਦੇਖ ਸਕਦੇ ਹੋ, ਉਹਨਾਂ ਦੇ ਵਿੱਚ ਵੀ ਅਸੀਂ ਜਿਹੜੇ ਆਪਣੇ ਕਾਟਨ ਦੇ ਬਹੁਤ ਸਾਰੇ ਡਿਜ਼ਾਈਨਸ ਤੁਹਾਨੂੰ ਸ਼ੋਅ ਕਰ ਦਿਆਂਗੇ। ਤੁਸੀਂ ਉਹਨਾਂ ਨੂੰ ਮੋਸਟਲੀ ਸਾਡੇ ਕੋਲ ਸੂਟ ਅਵੇਲੇਬਲ ਵੀ ਹੁੰਦੇ ਆ, ਤੁਸੀਂ ਉਹਨਾਂ ਨੂੰ ਬਾਏ ਵੀ ਕਰ ਸਕਦੇ ਹੋ ਜਾਂ ਸਾਡੇ ਤੋਂ ਕਸਟਮਾਈਜ਼ ਵੀ ਕਰਵਾ ਸਕਦੇ ਹੋ। ਬਾਕੀ ਪਾਰਟੀ ਵੀਅਰ ਸੂਟ ਜਾਂ ਜਿਵੇਂ ਆਪਣੇ ਫੋਰਨ ਦੇ ਵਿੱਚ ਫਰੈਂਡਸ ਨੇ, ਉਹਨਾਂ ਦੇ ਵੀ ਆਰਡਰ ਚੱਲਦੇ ਰਹਿੰਦੇ ਨੇ ਜੀ, ਤੁਸੀਂ ਵੀ ਆਪਣੇ ਲਈ ਸੂਟ ਇਹ ਬਣਵਾ ਸਕਦੇ ਹੋ। ਤੇ ਹੋਪਫੁਲੀ ਤੁਹਾਨੂੰ ਵਧੀਆ ਲੱਗੇ ਹੋਣਗੇ suit. Thank you so much.